ਸੋ ਮੇਰੇ ਨਾਲ ਇਸ ਵਕਤ ਬੀਬੀ ਰਜਨੀ ਜੀ ਦੇ ਪ੍ਰੋਡਿਊਸਰ ਸਾਡੇ ਨਾਲ ਨੇ, ਉਹਨਾਂ ਨੂੰ ਜਾਣਦੇ ਹਾਂ। ਸਤਿ ਸ਼੍ਰੀ ਅਕਾਲ ਸਰ, ਅੱਜ ਸਾਰਿਆਂ ਵੱਲੋਂ ਇੰਨਾ ਐਪਰੀਸੀਏਸ਼ਨ ਮਿਲਿਆ ਹੈ, ਸਿਰਫ ਹਜੇ ਟ੍ਰੇਲਰ ਹੀ ਰਿਲੀਜ਼ ਹੋਇਆ, ਫਿਲਮ ਹਜੇ ਬਾਕੀ ਹੈ। ਸੋ ਉਤਸ਼ਾਹ ਤੁਸੀਂ ਦੇਖ ਚੁੱਕੇ ਹੋ, ਕੀ ਕਹਿਣਾ ਚਾਹੋਗੇ?
ਮੈਂ ਬਸ ਇਹੀ ਕਹਿਣਾ ਚਾਹੂੰਗਾ ਜੀ ਕਿ ਮੈਂ ਖੁਦ ਇੱਕ, ਮਤਲਬ I am a youngster, ਤੇ ਇਹ ਫਿਲਮ ਨੂੰ ਬਣਾਉਂਦੇ ਹੋਏ, ਇਹ ਨਹੀਂ ਵੀ ਮੈਂ ਬਣਾਈ ਹੈ ਤੇ ਮੈਂ ਇਹ ਗੱਲ ਕਹਿ ਰਿਹਾ, ਪਰ ਇਹ ਚੀਜ਼ ਮੇਰੀ ਲਾਈਫ ਦੇ ਅੰਦਰ ਬਹੁਤ ਚੇਂਜ ਲੈ ਕੇ ਆਈ ਹੈ। ਵੀ ਸਵੇਰੇ ਸੈੱਟ ਤੇ ਉੱਠਣਾ, ਕਿਸੇ ਨੂੰ ਆਪਾਂ ਗੁੱਸਾ ਵੀ ਕਰ ਰਹੇ ਹਾਂ, ਉਹ ਯਾਦ ਆਉਣਾ, ਯਾਰ ਚੱਲੇ ਤਾਂ ਬੀਬੀ ਰਜਨੀ ਦੇ ਸੈੱਟ ਤੇ ਆ। ਮਤਲਬ ਉਹ ਜ਼ਿਆਦਾ ਨਹੀਂ ਤਾਂ 6 ਮਹੀਨੇ ਕਨਸਟੈਂਟਲੀ ਚੀਜ਼ ਦਿਮਾਗ 'ਚ ਹੈਮਰ ਕਰੀ ਹੈ ਵੀ ਪੇਸ਼ੈਂਸ is everything ਤੇ ਰੱਬ ਦਾ ਨਾਂ ਲੈਣਾ ਜ਼ਿੰਦਗੀ ਜ਼ਰੂਰੀ ਹੈ। ਇਹ ਐਦਾਂ ਹੀ ਇਹ ਚੀਜ਼ਾਂ ਲੋਕਾਂ ਦੇ ਲਾਈਫ 'ਚ ਵੀ ਚੇਂਜ ਲੈ ਕੇ ਆਊਗੀ ਇਹ ਕਹਾਣੀ, because ਕਹਾਣੀਆਂ ਹੀ ਨੇ ਜਿਹੜੀਆਂ ਇਨਸਪਾਇਰ ਕਰਦੀਆਂ ਨੇ, ਤੇ ਅਸੀਂ ਉਹਨਾਂ 'ਚੋਂ ਇੱਕ ਕਹਾਣੀ ਬੀਬੀ ਰਜਨੀ ਦੇ ਉੱਤੇ ਲੈ ਕੇ ਆਏ ਹਾਂ, ਜੋ ਕਿ ਸਾਡੀ ਹਿਸਟਰੀ ਦਾ ਪਾਰਟ ਵੀ ਹੈ, ਤੇ ਉਮੀਦ ਕਰਦੇ ਹਾਂ ਸਾਰਿਆਂ ਨੂੰ ਬਹੁਤ ਵਧੀਆ ਲੱਗੇਗੀ। ਤੇ ਮੇਰੀ ਅਪੀਲ ਹੈ ਜਿੰਨੇ ਵੀ ਮਤਲਬ ਸਾਰੇ ਬੱਚੇ ਨੇ ਮੇਰੇ ਨਾਲ ਦੇ ਨੇ, ਉਹਨਾਂ ਦੇ ਪੇਰੈਂਟਸ ਹੈ, ਕਿ ਆਪਣੇ ਬੱਚਿਆਂ ਨੂੰ ਜ਼ਰੂਰ ਲੈ ਕੇ ਜਾਓ। ਤੇ ਜਿੰਨੇ ਮੇਰੇ ਨਾਲ ਦੇ ਭਰਾ ਭੈਣ ਬਾਹਰ ਰਹਿੰਦੇ ਨੇ, NRI countries 'ਚ ਰਹਿੰਦੇ ਨੇ, I would request them ਕਿ ਤੁਸੀਂ ਆਪਣੇ ਪੇਰੈਂਟਸ ਨਾਲ ਲੈ ਕੇ ਜਾਓ, because ਤੁਸੀਂ ਜੌਬਸ ਤੇ ਹੋ, ਤੁਹਾਡੇ ਕੋਲ ਸਮਾਂ ਨਹੀਂ ਹੈਗਾ, ਪਰ we have brought a film ਜਿਹਦੇ ਅੰਦਰ ਤੁਸੀਂ ਆਪਣੇ, ਮਤਲਬ ਜਿਹਤੋਂ ਬਾਅਦ ਤੁਹਾਡੇ ਪੇਰੈਂਟਸ ਕਹਿਣਗੇ, ਯਾਰ thank you ਵੀ ਤੁਸੀਂ ਸਾਨੂੰ ਇਹ ਚੀਜ਼ ਦਿਖਾ ਕੇ ਲੈ ਕੇ ਆਏ, because NRI families ਕੋਲ ਇੰਨਾ ਟਾਈਮ ਹੀ ਨਹੀਂ ਹੈਗਾ ਕਿ ਉਹ ਆਪਣੇ ਬੱਚਿਆਂ ਨਾਲ ਟਾਈਮ ਸਪੈਂਡ ਕਰ ਸਕਣ। ਪਰ ਇਹ 2.5 ਘੰਟਿਆਂ 'ਚ ਮਤਲਬ ਮੈਨੂੰ ਇਹ ਲੱਗਦਾ ਹੈ, ਜਿੰਨਾ ਟਾਈਮ ਉਹਨਾਂ ਦੇ ਦਿਮਾਗ 'ਚ ਅਸਰ ਰਹੇਗਾ ਇਹ ਫਿਲਮ ਦਾ, ਉਹਨਾਂ ਦਾ ਆਪਸ ਵਿੱਚ ਪਿਆਰ ਬਹੁਤ ਵਧੇਗਾ। ਇਹ ਫਿਲਮ ਉੱਦਾਂ ਦੀ ਹੈ।
ਸਰ, ਜਿਵੇਂ ਅੱਜ ਅਸੀਂ ਗੱਲ ਕਰੀਏ ਕਿ ਟ੍ਰੇਲਰ ਰਿਲੀਜ਼ ਦੇ ਉੱਤੇ ਅੱਜ ਸਾਡੇ ਪੰਜਾਬ ਦੇ ਉਹ ਅਸੀਂ ਸ਼ਖਸੀਅਤਾਂ ਵੇਖੀਆਂ ਜਿਨ੍ਹਾਂ ਨੇ ਸਾਡੇ ਸਮਾਜ ਲਈ ਬਹੁਤ ਕੁਝ ਕੀਤਾ ਤੇ ਕਰ ਰਹੇ ਨੇ, ਜਿਵੇਂ ਕਿ ਪਿੰਕਾ ਸਰ ਹੋ ਗਏ, ਉਹ ਆਏ ਨੇ, ਜਿਹੜੇ ਸਾਡੇ ਆਪਣੇ ਯੂਨੀਕ ਹੋਮਸ ਵਾਲੇ ਮੈਡਮ ਹੈ, ਜਾਂ ਹੋਰ ਵੀ ਬਹੁਤ ਸਾਰੇ ਸ਼ਖਸੀਅਤਾਂ ਸੀ, ਹੈ ਨਾ? ਸੋ ਇਹ ਆਈਡੀਆ ਕਿੱਥੋਂ ਆਇਆ ਕਿ ਇਹਨਾਂ ਨੂੰ ਵੀ ਬੁਲਾਇਆ ਜਾਵੇ ਤੇ ਇਸ ਤਰ੍ਹਾਂ ਦਾ ਵੀ ਕੋਈ ਉਪਰਾਲਾ ਕੀਤਾ ਜਾਵੇ?
ਇਹ ਜੀ it wasn't, ਤੁਸੀਂ ਕਹਿ ਸਕਦੇ ਹੋ ਕਿ ਇਹ ਕੋਈ ਆਈਡੀਆ ਆਇਆ for a promotional strategy or something. ਇਹ ਬਸ ਇੱਕੋ ਹੀ ਇਹ ਚੀਜ਼ ਸੀਗੀ ਕਿ ਇਹਨਾਂ ਨੇ ਆਪਣੀ ਲਾਈਫ ਦੇ ਅੰਦਰ ਇੰਨਾ ਕੁਝ ਦਿੱਤਾ ਹੈ, ਬਿਨਾਂ ਕੋਈ ਲਾਲਚ ਤੋਂ, ਤੇ ਅਸੀਂ ਜੋ ਟੌਪਿਕ ਦੇ ਉੱਤੇ ਫਿਲਮ ਬਣਾਈ ਹੈ, ਬਣਦਾ ਸੀ ਵੀ ਆਪਾਂ ਇਹਨਾਂ ਨੂੰ ਇਹ ਫਿਲਮ ਦਾ ਹਿੱਸਾ ਬਣਾਈਏ। ਹੁਣ ਸਾਰਿਆਂ ਨੂੰ ਸਕਰੀਨ ਤੇ ਤਾਂ ਲੈ ਕੇ ਆ ਨਹੀਂ ਸਕਦੇ। ਜਿਵੇਂ ਪਿੰਕਾ ਵੀਰਾ, ਪਿੰਕੇ ਵੀਰੇ ਨੂੰ ਮੈਨੂੰ ਮਤਲਬ ਵੀਰੇ ਦੀ ਇੱਕੋ ਹੀ ਚੀਜ਼ ਸੀ, ਜਦ ਮੈਂ ਵੀਰੇ ਨੂੰ ਰਿਕੁਐਸਟ ਕੀਤੀ, ਵੀਰਾ ਕਹਿੰਦਾ ਜੇ ਇਹ 'ਚ ਨਹੀਂ ਆਵਾਂਗੇ ਤਾਂ ਅਸੀਂ ਕਾਹ 'ਚ ਆਵਾਂਗੇ? ਤੇ ਉਹ ਮੇਰੇ ਲਈ ਬਹੁਤ ਹੀ ਜ਼ਿਆਦਾ ਵੱਡੀ ਗੱਲ ਹੈ। ਮੈਂ ਵੀਰੇ ਨੂੰ, ਮੈਨੂੰ ਲੱਗਦਾ ਹਰ ਵਾਰੀ ਇੱਕੋ ਹੀ ਚੀਜ਼, ਮੇਰੇ ਮੈਸੇਜੇਸ, ਮੇਰੇ ਵੌਇਸ ਨੋਟ ਵੀਰੇ ਨੂੰ ਇੱਕੋ ਹੀ ਹੈ ਵੀ ਵੀਰੇ thank you so much, ਕਿਉਂਕਿ ਜੋ ਚੀਜ਼ ਇਹ ਕਰ ਰਹੇ ਨੇ, ਉਹ ਮੈਨੂੰ ਲੱਗਦਾ ਮੈਂ ਚਾਹ ਕੇ ਵੀ ਨਹੀਂ ਕਰ ਸਕਦਾ। ਮੈਨੂੰ ਅੰਦਰੋਂ ਮੋਟੀਵੇਸ਼ਨ ਹੁੰਦੀ ਹੈ ਵੀ ਮੈਂ ਆਹ ਚੀਜ਼ ਕਰਾਂ, ਪਰ ਨਹੀਂ ਹੋ ਪਾਉਂਦੀ ਨਾ। ਅਸੀਂ ਦੁਨਿਆਵੀ ਚੀਜ਼ਾਂ ਦੇ ਅੰਦਰ ਮਾਈਂਡਸੈਟ ਹੀ ਉਵੇਂ ਪ੍ਰਿਪੇਅਰ ਹੋਇਆ ਲਾਈਫ 'ਚ। ਨਹੀਂ, ਮਤਲਬ ਇਹ ਸੱਚ ਹੈ ਵੀ ਉਹ ਬਨੌਟੀ ਚੀਜ਼ਾਂ ਨਹੀਂ ਛੱਡੀਆਂ ਜਾ ਸਕਦੀਆਂ। ਮਤਲਬ ਅੱਜ ਮੈਨੂੰ ਤੁਸੀਂ ਕਹੋ ਵੀ ਸਭ ਕੁਝ ਛੱਡ ਕੇ ਤੂੰ ਆਪਦੇ ਜਿੱਥੇ ਤੂੰ ਰਹਿਣਾ ਉੱਥੇ ਹੀ ਚਾਰ ਬੱਚਿਆਂ ਨੂੰ ਪੜ੍ਹਾਉਣਾ ਹੀ, ਮੇਰੇ ਤੋਂ ਨਹੀਂ ਕਰਿਆ ਜਾਣਾ। ਮਤਲਬ ਨਹੀਂ ਹੋ ਨਹੀਂ ਪਾਉਣਾ। ਹਾਂ, ਮੈਂ ਜਿਹੜੇ ਕਿੱਤੇ 'ਚ ਹਾਂ, ਮੈਂ ਉਹ ਸਬਜੈਕਟ ਲੈ ਕੇ ਆਇਆ, ਮੈਨੂੰ ਇਹ ਚੀਜ਼ ਮੈਂ ਜ਼ਰੂਰ ਕਰ ਸਕਦਾ। ਤੇ ਉਵੇਂ ਹੀ ਵੀਰਾ ਜੋ ਕੁਛ ਕਰ ਰਿਹਾ, ਮਤਲਬ ਮੈਂ ਨਹੀਂ ਕਦੇ ਪੰਜਾਬ ਦੇ ਅੰਦਰ ਕਦੇ ਕਿਤੋਂ ਵੀਡੀਓ ਆਉਂਦੀ ਹੋਈ ਦੇਖੀ ਕਿ ਛੋਟੇ ਛੋਟੇ ਬੱਚੇ, ਮਤਲਬ ਮੇਰੇ ਲੱਕ ਦੀ ਹਾਈਟ ਜਿੰਨੇ ਬੱਚੇ, ਵੀਰੇ ਦੇ ਲੱਕ ਤੱਕ ਆਉਂਦੇ ਹੋਏ ਬੱਚੇ, ਉਹ ਐ ਹੁੰਮ ਹੁਮਾ ਕੇ ਗਰਾਊਂਡਾਂ 'ਚ ਪਹੁੰਚ ਰਹੇ ਨੇ। ਕਿੱਡੀ ਵੱਡੀ ਗੱਲ ਹੈ ਜੀ। ਮੋਹਾਲੀ ਵਰਗੇ ਸ਼ਹਿਰ, ਸਾਡੇ ਘਰ ਲਾਗੇ ਪਾਰਕ ਨੇ, ਨਿਆਣੇ ਖੇਡਣ ਨਹੀਂ ਜਾਂਦੇ, ਤੁਸੀਂ ਕਦੇ ਵੀ ਆ ਕੇ ਦੇਖ ਸਕਦੇ ਹੋ। ਪਰ he is a youth icon, ਇਹਨਾਂ ਨੇ ਉਹ ਚੀਜ਼ ਬਦਲਤੀ ਤੇ I am ਸ਼ੋਰ ਇਹ ਮੁਹਿੰਮ ਸ਼ਹਿਰਾਂ 'ਚ ਵੀ ਪਹੁੰਚੂਗੀ। ਤਾਂ ਹੀ ਅਸੀਂ ਬਾਈ ਨੂੰ ਇਹ ਫਿਲਮ ਦਾ ਹਿੱਸਾ ਬਣਾਉਣਾ ਚਾਹੁੰਦੇ ਸੀਗੇ ਵੀ ਜੋ ਚੰਗਾ ਕਰ ਰਹੇ ਨੇ। ਹੁਣ ਜਿੰਨੇ ਜਾਣੇ ਆਏ, ਉਹਨਾਂ ਨੂੰ ਅਸੀਂ ਫਿਲਮ ਦਾ ਹਿੱਸਾ ਤਾਂ ਨਹੀਂ ਬਣਾ ਸਕਦੇ ਸੀ, because ਉਹਨਾਂ ਦੇ ਕਿਰਦਾਰ, ਉਹਨਾਂ ਦੀ ਜ਼ਿੰਦਗੀ 'ਚ ਸਮਾਂ ਉਨਾ ਕੁ ਹੈ। ਪਰ ਬਾਈ ਵਰਗੇ ਜਿਹੜੇ ਇੱਕ ਯੂਥ ਆਈਕਨ ਨੇ, ਅਸੀਂ ਮਿਸ ਨਹੀਂ ਸੀ ਕਰਨਾ ਚਾਹੁੰਦੇ। ਮਤਲਬ ਅਸੀਂ specially last to last week by the setup ਕੀਤਾ ਵੀ ਮੈਂ ਹੁੰਦਲ ਵੀਰੇ ਨੂੰ ਕਿਹਾ ਵੀ ਵੀਰੇ, ਵੀਰਾ ਫਿਲਮ 'ਚ ਹੋਣਾ ਚਾਹੀਦਾ, ਕੁਛ ਕਰੋ। ਅੱਜ ਹਲੇ ਸਾਡੀ ਫਿਲਮ ਦਾ ਫਾਈਨਲ ਟ੍ਰੇਲਰ ਜਿਹੜਾ ਚੱਲਿਆ, 15 ਮਿੰਟ ਪਹਿਲਾਂ ਪਹੁੰਚਿਆ ਸੀ। ਕਿਉਂ? ਕਿਉਂਕਿ ਅਸੀਂ ਚਾਹੁੰਦੇ ਸੀ ਕੋਈ ਵੀ ਚੰਗਾ ਬੰਦਾ ਫਿਲਮ 'ਚੋਂ ਮਿਸ ਨਾ ਹੋਵੇ। ਜੱਸੇ ਵੀਰੇ ਹੁਣਾਂ ਨੇ, ਸਾਰਿਆਂ ਨੇ ਬਹੁਤ ਹੁੰਮ ਹੁਮਾ ਕੇ ਸਾਡਾ ਸਾਥ ਦਿੱਤਾ। ਉਮੀਦ ਕਰਦੇ ਆਡੀਅੰਸ ਵੀ ਉਨਾ ਹੀ ਪਿਆਰ ਦੇਊਗੀ। Thank you so much.
Thank you sir. Sir, ਤੁਹਾਨੂੰ ਕਹਿਣਾ ਚਾਹਾਂਗੀ, ਜਿਵੇਂ ਇਹ ਤੁਸੀਂ ਆਪਣੀ ਲਾਈਫ ਦੇ ਵਿੱਚ ਲੋਕਾਂ ਨੂੰ ਮੋਟੀਵੇਟ ਕਰ ਰਹੇ ਹੋ, ਬੱਚਿਆਂ ਨੂੰ ਮੋਟੀਵੇਟ ਕਰ ਰਹੇ ਹੋ ਤੇ ਤੁਹਾਡੇ ਕਹਿਣ ਤੇ ਆ ਵੀ ਰਹੇ ਨੇ ਬੱਚੇ, ਮੋਟੀਵੇਟ ਹੋ ਵੀ ਰਹੇ ਨੇ। ਉਸੇ ਪ੍ਰਕਾਰ ਇਹਨਾਂ ਨੇ ਵੀ ਇੱਕ ਕੋਸ਼ਿਸ਼ ਕੀਤੀ ਹੈ ਫਿਲਮ ਬੀਬੀ ਰਜਨੀ ਲੈ ਕੇ ਆਉਣ ਦੀ। ਤੁਹਾਨੂੰ ਲੱਗਦਾ ਹੈ ਕਿ ਇਹ ਫਿਲਮ ਜਿਹੜੀ ਹੈ ਇਨਸਪਾਇਰ ਕਰ ਸਕੇਗੀ ਬੱਚਿਆਂ ਨੂੰ, ਅੱਜ ਕੱਲ੍ਹ ਦੀ ਯੂਥ ਨੂੰ?
ਬਿਲਕੁਲ ਮੈਮ, ਇਨਸਪਾਇਰ ਕਰੂਗੀ ਤਾਂ ਜੇ ਦੇਖਣਗੇ, ਹਨਾ। ਸੋ ਮੈਂ ਇਹੀ ਸਾਰਿਆਂ ਨੂੰ ਕਹਿਣਾ ਚਾਹੂੰਗਾ ਕਿ ਦੇਖੋ, ਇਹਨਾਂ ਨੇ ਬਹੁਤ ਐਫਰਟ ਕੀਤਾ ਇਹ ਫਿਲਮ ਤੇ, ਬਹੁਤ ਜ਼ਿਆਦਾ ਮਿਹਨਤ ਲੱਗੀ ਆ। ਮੇਰਾ ਵੀ ਜਿੰਨਾ ਕੁ ਸ਼ੂਟ ਆ, ਮਿਲਾ 14-15 ਘੰਟੇ ਅਸੀਂ ਖੜ੍ਹੇ ਹੀ ਰਹੇ ਹਾਂ, ਬਹੁਤ ਐਫਰਟ ਕੀਤਾ। ਇਹਨਾਂ ਦਾ ਹੌਸਲਾ ਤਾਂ ਵਧਣਾ ਜੇ ਤੁਸੀਂ ਦੇਖੋਗੇ। ਜੇ ਇਹ ਫਿਲਮ ਹਿੱਟ ਜਾਊਗੀ ਤਾਂ ਹੀ ਫਿਰ ਅੱਗੇ ਹੋਰ ਜਿਹੜੇ ਲੋਕ ਇਨਵੈਸਟ ਕਰਨਗੇ ਇੱਦਾਂ ਦੀਆਂ ਮੂਵੀ ਤੇ। ਫਿਰ ਇਹ ਮੈਨੂੰ ਲੱਗਦਾ ਵੀ ਹੁਣ ਤੁਹਾਨੂੰ ਸਾਰਿਆਂ ਨੂੰ ਨਾਲ ਖੜ੍ਹਨਾ ਚਾਹੀਦਾ। ਪੰਜਾਬੀ 'ਚ ਕਹਿੰਦੇ ਹੁੰਦੇ ਨਾ ਆਪਾਂ, ਅਸੀਂ ਤੇਰੇ ਨਾਲ ਖੜ੍ਹੇ ਹਾਂ। ਹੁਣ ਇਹੀ ਟਾਈਮ ਆ, ਗੱਲਾਂ ਮਾਰਨ ਦਾ ਕੁਝ ਨਹੀਂ ਹੋਣਾ। ਫਿਰ ਬਾਅਦ 'ਚ ਤੁਸੀਂ ਕਹਿੰਦੇ ਹੋ ਚੇਂਜ ਨਹੀਂ ਆ ਰਿਹਾ, ਸਭ ਕੁਝ ਗਲਤ ਹੋ ਰਿਹਾ। ਹੁਣ ਇੰਨਾ ਐਫਰਟ ਕੀਤਾ, ਇੰਨੀ ਮਿਹਨਤ ਕੀਤੀ ਆ, ਇਹ ਮੂਵੀ ਸੁਪਰ ਹਿੱਟ ਜਾਣੀ ਚਾਹੀਦੀ ਆ ਤਾਂ ਕਿ ਹੋਰ ਬੰਦਿਆਂ ਨੂੰ, ਦੂਜਿਆਂ ਨੂੰ ਵੀ ਲੱਗੇ ਕਿ ਹਾਂ ਯਾਰ, ਬਾਕੀ ਅਸੀਂ ਵੀ ਇੱਦਾਂ ਦੀ ਮੂਵੀ ਬਣਾਈਏ।
ਜੀ ਸਰ, ਅਗਰ ਤੁਹਾਡੀ ਗੱਲ ਕੀਤੀ ਜਾਵੇ, ਤੁਸੀਂ ਬਹੁਤ ਸਾਰੇ ਬੱਚਿਆਂ ਨੂੰ ਜਿਹੜਾ ਇਨਸਪਾਇਰ ਕਰ ਰਹੇ ਹੋ, ਬੱਚਿਆਂ ਨੂੰ ਟ੍ਰੇਨਿੰਗ ਵੀ ਦਿੰਦੇ ਹੋ। ਸੋ ਅਗਰ ਤੁਹਾਡੇ ਤੋਂ ਪੁੱਛਾਂ ਕਿ ਇੱਕ ਟਰਨਿੰਗ ਪੁਆਇੰਟ ਤੁਹਾਡੀ ਲਾਈਫ 'ਚ ਜਦੋਂ ਤੁਹਾਨੂੰ ਲੱਗਾ ਕਿ ਮੈਨੂੰ ਆਪਣੇ ਲਈ ਤਾਂ ਮੈਂ ਬਹੁਤ ਕੁਝ ਕੀਤਾ, ਪਰ ਮੈਂ ਬੱਚਿਆਂ ਲਈ ਬਹੁਤ ਕੁਝ ਕਰਨਾ ਚਾਹੁੰਦਾ, ਯੂਥ ਲਈ ਬਹੁਤ ਕੁਝ ਕਰਨਾ ਚਾਹੁੰਦਾ, ਉਹ ਟਰਨਿੰਗ ਪੁਆਇੰਟ ਕਿਹੜਾ ਸੀ?
ਮੈਮ, ਜੇ ਤੁਸੀਂ ਮੈਨੂੰ ਦੇਖੋਗੇ ਤਾਂ ਮੈਂ ਇੱਕ ਰੌਲਿਆਂ ਨਾਲ ਭਰਿਆ ਹੋਇਆ ਇਨਸਾਨ ਆ। ਬਾਕੀ ਮੈਂ ਤੁਹਾਨੂੰ ਐਕਸਪਲੇਨ ਤਾਂ ਨਹੀਂ ਕਰ ਪਾਊਂਗਾ, ਪਰ ਜਿਵੇਂ ਜਿਵੇਂ ਦਿਨ ਸਾਲ ਆਉਂਦੇ ਜਾਣਗੇ ਅੱਗੇ ਅੱਗੇ ਮੇਰੇ ਬਾਰੇ ਸਾਰਾ ਕੁਝ ਖੁੱਲ੍ਹਦਾ ਜਾਊਗਾ, ਲੋਕਾਂ ਨੂੰ ਪਤਾ ਲੱਗਦਾ ਜਾਊਗਾ ਇਹ ਕੌਣ ਆ ਤੇ ਕੀ ਕਰਨਾ ਚਾਹੁੰਦਾ। ਜੇ ਐਕਸਪਲੇਨ ਕਰਨਾ ਹੋਵੇ ਮੈਨੂੰ ਬਹੁਤ ਟਾਈਮ ਚਾਹੀਦਾ, ਪਰ ਇੱਕ ਬਹੁਤ ਵਧੀਆ ਮੇਰੇ ਕੋਲ ਪਲਾਨ ਆ ਜਿਹਦੇ ਨਾਲ ਆਪਾਂ ਸਾਰੀ ਇਹ ਨੁਹਾਰ ਆਪਣੇ ਪੰਜਾਬ ਦੀ ਬਦਲ ਦੇਣੀ ਆ। ਮੈਂ ਨਹੀਂ ਕਹਿੰਦਾ ਵੀ ਬਦਲਾਂਗੇ, ਮੈਂ ਕਿਹਾ ਵੀ ਬਦਲ ਦੇਣੀ ਆ ਤਾਂ ਬਦਲ ਦੇਣੀ ਆ, ਮਤਲਬ ਕਿਉਂਕਿ ਮੈਨੂੰ ਜੋ ਮੈਂ ਇਸ ਟਾਈਮ ਮੇਰੇ ਬ੍ਰੇਨ 'ਚ ਚੱਲ ਰਿਹਾ ਜਾਂ ਮੈਂ ਦੇਖ ਪਾ ਰਿਹਾ, ਕਾਸ਼ ਮੈਂ ਤੁਹਾਨੂੰ ਦਿਖਾ ਸਕਦਾ, ਠੀਕ ਆ। ਜੋ ਮੈਂ ਚੀਜ਼ਾਂ ਪੰਜਾਬ 'ਚ ਸੁਣ ਰਿਹਾ, ਬੱਚਿਆਂ ਤੋਂ ਫੇਸ ਕਰ ਰਿਹਾ, ਲੋਕਾਂ ਦੀਆਂ ਗੱਲਾਂ ਸੁਣ ਰਿਹਾ, ਕਾਸ਼ ਮੈਂ ਤੁਹਾਨੂੰ ਸਾਰਿਆਂ ਨੂੰ ਉਹ ਚੀਜ਼ਾਂ ਫੀਲ ਕਰਾ ਸਕਦਾ ਜੋ ਮੈਂ ਦੇਖ ਰਿਹਾ। ਸੋ ਜੇ ਤੁਸੀਂ ਦੇਖ ਪਾਉਂਦੇ ਹੋ ਤਾਂ ਤੁਸੀਂ ਬੜੇ ਖੁਸ਼ ਹੁੰਦੇ, ਬਾਕੀ ਸਾਡਾ ਫਿਊਚਰ ਇਹ ਆ।
ਜੀ, ਇੱਕ ਲਾਸਟ ਸਵਾਲ ਪੁੱਛਣਾ ਚਾਹਾਂਗੀ, ਓਲੰਪਿਕਸ ਚੱਲ ਰਹੇ ਨੇ ਤੇ ਹਾਲ ਹੀ ਦੇ ਵਿੱਚ ਸਾਡੀ ਜਿਹੜੀ ਹਾਕੀ ਟੀਮ ਹੈ ਉਹ ਬ੍ਰੌਂਜ਼ ਲੈ ਕੇ ਆਈ ਹੈ, ਕੀ ਕਹਿਣਾ ਚਾਹੋਗੇ ਉਸ ਬਾਰੇ?
ਉਹਨਾਂ ਨੂੰ ਮੈਂ ਬਹੁਤ ਬਹੁਤ ਮੁਬਾਰਕਾਂ ਨੇ। ਬਹੁਤ ਵਧੀਆ ਟੀਮ ਸਾਡੀ ਖੇਡੀ, ਮੈਂ ਤਾਂ ਕਹਿੰਦਾ ਸਭ ਤੋਂ ਵਧੀਆ ਜੇ ਕੋਈ ਟੀਮ ਖੇਡੇ ਤਾਂ ਆਪਣੀ ਟੀਮ ਖੇਡੀ ਆ। ਬਾਕੀ ਇੱਦਾਂ ਨਹੀਂ ਹੁੰਦਾ, ਜਦੋਂ ਬਰਾਬਰ ਦੀਆਂ ਟੀਮਾਂ ਹੁੰਦੀਆਂ ਨੇ ਥੋੜ੍ਹੀ ਜਿਹੀ ਲੱਕ ਕੰਮ ਕਰ ਜਾਂਦਾ ਉੱਥੇ, ਇੱਕ ਦੋ ਸ਼ਾਟ ਇੱਦਾਂ ਦੇ ਚਲੇ ਗਏ, ਪਰ ਸਾਨੂੰ ਸਾਰਿਆਂ ਨੂੰ ਇਹੀ ਆ ਵੀ ਪਰਫਾਰਮੈਂਸ ਉਹਨਾਂ ਦੀ ਸਾਰੀਆਂ ਟੀਮਾਂ ਤੋਂ ਵਧੀਆ ਸੀ। ਬਾਕੀ ਜਦੋਂ ਬਰਾਬਰ ਦੀਆਂ ਟੀਮਾਂ ਖੇਡਦੀਆਂ ਨੇ ਉੱਥੇ ਲੱਕ ਬਹੁਤ ਕੰਮ ਕਰਦਾ, ਥੋੜ੍ਹਾ ਲੱਕ ਉਹਨਾਂ ਦਾ ਸਾਥ ਵੱਧ ਦੇ ਗਿਆ, ਪਰ ਟੀਮ ਆਪਣੀ ਬੈਸਟ ਆ ਤੇ ਬਹੁਤ ਮੁਬਾਰਕਾਂ ਸਾਰੇ ਇੰਡੀਆ ਨੂੰ, ਪੰਜਾਬ ਨੂੰ ਤੇ ਸਾਡੇ ਪਲੇਅਰਾਂ ਨੂੰ ਜੀ।
ਅੱਜ ਬੀਬੀ ਰਜਨੀ ਦਾ ਟ੍ਰੇਲਰ ਅਸੀਂ ਦੇਖਿਆ ਤੇ ਬਹੁਤ ਵਧੀਆ ਲੱਗਿਆ, ਕਿਉਂਕਿ ਚਾਹੇ ਯੋਗਰਾਜ ਸੀਗੇ, ਚਾਹੇ ਕੋਈ ਰਜਨੀ ਦੀ ਜੋ ਐਕਟਿੰਗ ਪੂਰੀ ਕਰ ਰਹੀ ਹੈ, ਤੇ ਬਹੁਤ ਵਧੀਆ ਵਾਕਈ 2.5 ਮਿੰਟ ਦੇ ਵਿੱਚ ਇਹ ਲੱਗਿਆ ਪਤਾ ਵੀ ਬਹੁਤ ਵਧੀਆ ਐਕਟਿੰਗ ਕੀਤੀ ਹੈ। ਤੇ ਜਿਹੜਾ ਆਪਣਾ ਇਤਿਹਾਸ ਹੈ ਪੰਜਾਬ 'ਚ, ਉਹਦੇ ਪੰਜਾਬ ਦੇ ਲੋਕਾਂ ਨੂੰ ਜਾਣੂ ਕਰਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਇਸ ਪਿਕਚਰ ਲਈ। ਮੈਂ ਇਹੀ ਬੇਨਤੀ ਕਰਦਾ ਕਿ ਜਿਹੜੇ ਸਾਡੇ ਬੱਚੇ ਨੇ ਵੀ ਆਉਣ ਵਾਲੇ ਟਾਈਮ 'ਚ ਉਹ ਜਦੋਂ ਪਿਕਚਰ 30 ਅਗਸਤ ਨੂੰ ਰਿਲੀਜ਼ ਹੋਣੀ ਹੈ, ਉਹ ਦੇਖਣ ਤੇ ਪੰਜਾਬ ਦੇ ਇਤਿਹਾਸ ਬਾਰੇ ਉਹ ਚੰਗੀ ਤਰ੍ਹਾਂ ਜਾਣੂ ਹੋ ਸਕਣ, ਕਿਉਂਕਿ ਅੱਜ ਜਿਹੜੇ ਰਿਸ਼ਤੇ ਟੁੱਟ ਰਹੇ ਨੇ ਤੇ ਘੱਟੋ ਘੱਟ ਕੋਈ ਸਾਲ ਬਾਅਦ, ਕੋਈ 2 ਸਾਲ ਬਾਅਦ ਰਿਸ਼ਤੇ ਟੁੱਟ, ਉਹਨਾਂ ਨੂੰ ਸਿੱਖਿਆ ਦਊਗੀ ਇਹ ਪਿਕਚਰ। ਸਿੱਖਿਆ ਇਸ ਕਰਕੇ ਦਊਗੀ ਕਿਉਂਕਿ ਐਡੇ ਵੱਡੇ ਘਰਾਣੇ ਤੋਂ ਜਿਹੜੀ ਕੁੜੀ ਸੀ ਰਜਨੀ, ਤੇ ਉਹਦਾ ਬੀਬੀ ਰਜਨੀ, ਉਹਦਾ ਜਿਹੜਾ ਇਤਿਹਾਸ ਸੀ ਉਹ ਕੋਹੜੀ ਨਾਲ ਵਿਆਹ ਸੀ, ਪਰ ਫਿਰ ਵੀ ਉਹਨੇ ਆਪਣੇ ਪਤੀ ਦੀ ਵਾਰੀ ਕੇਅਰ ਟੇਕ ਕੀਤੀ, ਉਹਨੂੰ ਚੰਗੀ ਤਰ੍ਹਾਂ ਦੇਖਭਾਲ ਕੀਤੀ। ਤੇ ਆਉਣ ਵਾਲੇ ਟਾਈਮ 'ਚ ਜਿਹੜੇ ਸਾਡੇ ਜੋੜੇ ਨੇ ਵਿਆਹ ਵਾਲੇ, ਉਹ ਇੱਦਾਂ ਦੀ ਪਿਕਚਰ ਦੇਖਣ ਤਾਂ ਕਿ ਉਹ ਸਿੱਖਿਆ ਇੱਥੋਂ ਪ੍ਰਾਪਤ ਕਰਨ, ਆਉਣ ਵਾਲੇ ਟਾਈਮ 'ਚ ਸਮਾਜ 'ਚ ਵਧੀਆ ਵਿਚਰ ਸਕਣ।
ਸਭ ਤੋਂ ਪਹਿਲਾਂ ਤਾਂ ਮੈਂ ਧਾਲੀਵਾਲ ਪਰਿਵਾਰ ਦਾ ਤੇ ਉਹਨਾਂ ਦੀ ਪੂਰੀ ਟੀਮ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦਾ ਕਿ ਜਿਨ੍ਹਾਂ ਨੇ ਬੀਬੀ ਰਜਨੀ, ਜਿਹਦੀ ਸਟੋਰੀ ਸਾਰੇ ਜਾਣਦੇ ਆ ਕਿ ਜਿਨ੍ਹਾਂ ਨੇ ਬਹੁਤ ਦੁੱਖ ਤਕਲੀਫ ਕੱਢ ਕੇ, ਲੇਕਿਨ ਵਾਹਿਗੁਰੂ ਤੇ ਪੂਰਾ ਉਹਨਾਂ ਨੂੰ ਭਰੋਸਾ ਸੀ। ਰਾਏ ਦੁਨੀ ਚੰਦ ਦੀ ਸਭ ਤੋਂ ਛੋਟੀ ਲੜਕੀ ਸੀ। ਕੁਝ ਕਾਰਨਾਂ ਕਰਕੇ ਕਿ ਜਦੋਂ ਕਿ ਉਹ ਚਾਹੁੰਦਾ ਸੀ ਕਿ ਮੇਰਾ ਹੀ ਨਾਮ ਜਪਿਆ ਜਾਵੇ, ਲੇਕਿਨ ਉਹਨਾਂ ਨੇ ਨਾ ਕਰ ਦਿੱਤੀ। ਉਹਨਾਂ ਨੇ ਕਿਹਾ ਨਹੀਂ, ਅਗਰ ਅੰਨ ਖਾ ਰਹੇ ਹਾਂ, ਰੋਟੀ ਖਾ ਰਹੇ ਹਾਂ, ਤੁਹਾਡੇ ਕੋਲੋਂ ਨਹੀਂ ਖਾ ਰਹੇ, ਸਾਨੂੰ ਗੁਰੂ ਸਾਹਿਬ ਦੇ ਰਹੇ ਨੇ, ਵਾਹਿਗੁਰੂ ਸਾਨੂੰ ਦੇ ਰਿਹਾ ਸੀ, ਉਹਦਾ ਖਾ ਰਹੇ ਹਾਂ। ਇਸ ਗੱਲ ਤੋਂ ਉਹਨੇ ਖਿਝ ਕੇ ਤੇ ਇੱਕ ਈਰਖਾ ਦੇ ਭਾਵ ਨਾਲ ਬਦਲਾ ਲਿਆ ਕਿ ਇਹਦਾ ਵਿਆਹ ਜਿਹੜਾ ਸੀ ਇੱਕ ਕੋਹੜੀ ਨਾਲ ਕਰ ਦਿੱਤਾ। ਔਰ ਬੀਬੀ ਰਜਨੀ ਜਿਹੜੀ ਹੈ, ਉਹਨਾਂ ਨੇ ਫਿਰ ਉਹਨਾਂ ਨੂੰ ਰੇਹੜੀ 'ਤੇ ਬਿਠਾ ਕੇ ਕਾਫੀ ਟਾਈਮ ਕੱਢਿਆ। ਬਾਅਦ 'ਚ ਫਿਰ ਗੁਰੂ ਜਿੱਥੇ ਅੱਜ ਬੇਰੀ ਸਾਹਿਬ ਹੈ, ਉੱਥੇ ਉਹ ਜੋ ਇਸ਼ਨਾਨ ਕੀਤਾ ਅਤੇ ਉਹ ਠੀਕ ਹੋ ਗਿਆ। ਸੋ ਇਸ ਸਾਰੀ ਸਟੋਰੀ ਨੂੰ, ਇਸ ਫਿਲਮ ਨੂੰ ਧਾਰੀਵਾਲ ਸਾਹਿਬ ਨੇ ਬਹੁਤ ਹੀ ਅੱਛੇ ਤਰੀਕੇ ਨਾਲ ਫਿਲਮਾਇਆ ਗਿਆ। ਅੱਜ ਜਿਹੜਾ ਉਹਦਾ ਟ੍ਰੇਲਰ ਜਿਹੜਾ ਉਹ ਰਿਲੀਜ਼ ਕੀਤਾ ਜਾ ਰਿਹਾ। ਮੈਂ ਆਪਣੇ ਵੱਲੋਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਕਿ ਇਹ ਫਿਲਮ ਬਹੁਤ ਅੱਛੀ ਜਾਏਗੀ ਅਤੇ ਨਾਲ ਇਹ ਵੀ ਕਹਿਣਾ ਚਾਹਾਂਗਾ ਕਿ ਇਹੋ ਜਿਹੀਆਂ ਜਿਹੜੀਆਂ ਧਾਰਮਿਕ ਫਿਲਮਾਂ ਜਾਂ ਇਤਿਹਾਸਕ ਫਿਲਮਾਂ, ਇਹ ਸਾਨੂੰ ਦਿਖਾਉਣੀਆਂ ਚਾਹੀਦੀਆਂ ਬੱਚਿਆਂ ਨੂੰ, ਕਿਉਂਕਿ ਅੱਜ ਬੱਚੇ ਸਾਡਾ ਜਿਹੜਾ ਇਤਿਹਾਸ ਭੁੱਲਦੇ ਜਾ ਰਹੇ ਨੇ ਔਰ ਇਹ ਇੱਕ ਅੱਛਾ ਤਰੀਕਾ ਹੈ ਜਿਹੜਾ ਕਿ ਪ੍ਰੈਕਟੀਕਲ ਰੂਪ ਦੇ ਵਿੱਚ ਅਸੀਂ ਜਿਸ ਇੱਕ ਵਾਰੀ ਕੋਈ ਬੱਚਾ ਫਿਲਮ ਦੇਖ ਲਏਗਾ, ਉਹ ਫਿਰ ਭੁੱਲੇਗਾ ਨਹੀਂ। ਸੋ ਇੱਕ ਵਾਰੀ ਫਿਰ ਮੈਂ ਬਹੁਤ ਬਹੁਤ ਇਹਨਾਂ ਦਾ ਮੁਬਾਰਕਬਾਦ ਦਿੰਦਾ ਇਹਨਾਂ ਨੂੰ। Thank you very much.